ਨਾਭਾ ਜੇਲ੍ਹ 'ਚ ਬੰਦ bikram majithia ਦੇ ਕੇਸ ਨੂੰ ਲੈ ਕੇ ਇੱਕ ਵੱਡੀ Update ਸਾਹਮਣੇ ਆਈ ਹੈ। ਮਿਲੀ ਤਰੀਕ ਮੁਤਾਬਕ ਅੱਜ Bikram Singh Majithia ਦੀ ਜ਼ਮਾਨਤ ਨੂੰ ਲੈ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ majithia case ਤੇ ਸੁਣਵਾਈ ਹੋਈ ਹੈ। ਇਸ ਦੌਰਾਨ ਪੰਜਾਬ ਸਰਕਾਰ ਨੇ ਜਵਾਬ ਦਾਇਰ ਕੀਤਾ ਤੇ ਇਸ ਕੇਸ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਣੀ ਤੈਅ ਕੀਤੀ ਹੈ। ਜੀ ਹਾਂ, ਹੁਣ ਇਸ ਕੇਸ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਵੇਗੀ। ਦੱਸ ਦਈਏ ਕਿ ਅੱਜ ਸਵੇਰੇ ਹੀ bikram majithia ਦੀ ਸੁਣਵਾਈ ਤੋਂ ਪਹਿਲਾਂ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ baba gurinder singh dhillon ਨੇ ਨਾਭਾ ਜੇਲ੍ਹ 'ਚ bikram majithia ਨਾਲ ਮੁਲਾਕਾਤ ਕੀਤੀ ਹੈ। ਜਾਣਕਾਰੀ ਮੁਤਾਬਕ ਉਹਨਾਂ ਨੇ ਆਪਸ 'ਚ ਪੈਂਤੀ ਮਿੰਟ ਤੱਕ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ bikram majithia ਦੀ ਪਤਨੀ ਗਨੀਮ majithia ਡੇਰਾ ਮੁਖੀ ਦੀ ਰਿਸ਼ਤੇਦਾਰੀ 'ਚੋਂ ਹੈ। ਇਸੇ ਦੌਰਾਨ ਡੇਰਾ ਮੁਖੀ ਨੇ bikram majithia ਨਾਲ ਗੱਲਬਾਤ ਵੀ ਕੀਤੀ ਹੈ। ਦੱਸ ਦਈਏ ਕਿ ਪੱਚੀ ਜੂਨ ਨੂੰ bikram majithia ਦੇ ਘਰ ਵਿਜੀਲੈਂਸ ਦੀ ਰੇਡ ਹੋਈ ਸੀ, ਜਿਸ 'ਚ majithia ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ 'ਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜੂਨ ਤੋਂ ਲੈ ਕੇ ਹੁਣ ਤੱਕ majithia ਨੂੰ ਇਸ ਕੇਸ 'ਚ ਸੁਣਵਾਈ ਲਈ ਅੱਗੇ ਤੋਂ ਅੱਗੇ ਹੀ ਤਰੀਕ ਮਿਲ ਰਹੀ ਹੈ ਤੇ ਹੁਣ majithia ਦੀ ਅਗਲੀ ਸੁਣਵਾਈ ਹਾਈ ਕੋਰਟ 'ਚ ਉਨੱਤੀ ਸਤੰਬਰ ਨੂੰ ਹੋਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਉਨੱਤੀ ਤਰੀਕ ਨੂੰ Bikram Singh Majithia ਦੇ ਕੇਸ 'ਚ ਕੀ ਸੁਣਵਾਈ ਹੁੰਦੀ ਹੈ। ਨਾਭਾ ਜੇਲ੍ਹ 'ਚ ਬੰਦ bikram majithia ਦੇ ਕੇਸ ਨੂੰ ਲੈ ਕੇ ਇੱਕ ਵੱਡੀ Update ਸਾਹਮਣੇ ਆਈ ਹੈ। ਮਿਲੀ ਤਰੀਕ ਮੁਤਾਬਕ ਅੱਜ Bikram Singh Majithia ਦੀ ਜ਼ਮਾਨਤ ਨੂੰ ਲੈ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ majithia case ਤੇ ਸੁਣਵਾਈ ਹੋਈ ਹੈ। ਇਸ ਦੌਰਾਨ ਪੰਜਾਬ ਸਰਕਾਰ ਨੇ ਜਵਾਬ ਦਾਇਰ ਕੀਤਾ ਤੇ ਇਸ ਕੇਸ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਣੀ ਤੈਅ ਕੀਤੀ ਹੈ। ਜੀ ਹਾਂ, ਹੁਣ ਇਸ ਕੇਸ ਦੀ ਅਗਲੀ ਸੁਣਵਾਈ ਉਨੱਤੀ ਸਤੰਬਰ ਨੂੰ ਹੋਵੇਗੀ। ਦੱਸ ਦਈਏ ਕਿ ਅੱਜ ਸਵੇਰੇ ਹੀ bikram majithia ਦੀ ਸੁਣਵਾਈ ਤੋਂ ਪਹਿਲਾਂ ਡੇਰਾ ਰਾਧਾ ਸੁਆਮੀ ਬਿਆਸ ਦੇ ਮੁਖੀ baba gurinder singh dhillon ਨੇ ਨਾਭਾ ਜੇਲ੍ਹ 'ਚ bikram majithia ਨਾਲ ਮੁਲਾਕਾਤ ਕੀਤੀ ਹੈ। ਜਾਣਕਾਰੀ ਮੁਤਾਬਕ ਉਹਨਾਂ ਨੇ ਆਪਸ 'ਚ ਪੈਂਤੀ ਮਿੰਟ ਤੱਕ ਮੁਲਾਕਾਤ ਕੀਤੀ ਹੈ। ਦੱਸ ਦਈਏ ਕਿ bikram majithia ਦੀ ਪਤਨੀ ਗਨੀਮ majithia ਡੇਰਾ ਮੁਖੀ ਦੀ ਰਿਸ਼ਤੇਦਾਰੀ 'ਚੋਂ ਹੈ। ਇਸੇ ਦੌਰਾਨ ਡੇਰਾ ਮੁਖੀ ਨੇ bikram majithia ਨਾਲ ਗੱਲਬਾਤ ਵੀ ਕੀਤੀ ਹੈ। ਦੱਸ ਦਈਏ ਕਿ ਪੱਚੀ ਜੂਨ ਨੂੰ bikram majithia ਦੇ ਘਰ ਵਿਜੀਲੈਂਸ ਦੀ ਰੇਡ ਹੋਈ ਸੀ, ਜਿਸ 'ਚ majithia ਨੂੰ ਆਮਦਨ ਤੋਂ ਵੱਧ ਜਾਇਦਾਦ ਰੱਖਣ ਦੇ ਮਾਮਲੇ 'ਚ ਵਿਜੀਲੈਂਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਜੂਨ ਤੋਂ ਲੈ ਕੇ ਹੁਣ ਤੱਕ majithia ਨੂੰ ਇਸ ਕੇਸ 'ਚ ਸੁਣਵਾਈ ਲਈ ਅੱਗੇ ਤੋਂ ਅੱਗੇ ਹੀ ਤਰੀਕ ਮਿਲ ਰਹੀ ਹੈ ਤੇ ਹੁਣ majithia ਦੀ ਅਗਲੀ ਸੁਣਵਾਈ ਹਾਈ ਕੋਰਟ 'ਚ ਉਨੱਤੀ ਸਤੰਬਰ ਨੂੰ ਹੋਵੇਗੀ। ਹੁਣ ਦੇਖਣਾ ਇਹ ਹੋਵੇਗਾ ਕਿ ਉਨੱਤੀ ਤਰੀਕ ਨੂੰ Bikram Singh Majithia ਦੇ ਕੇਸ 'ਚ ਕੀ ਸੁਣਵਾਈ ਹੁੰਦੀ ਹੈ।